ਇੱਜ਼ਤ ਕਰਨੀ ਜ਼ਰੂਰੀ ਹੈ ਮਾਂ ਭੈਣ ਦੀ, ਪਰ ਇਹ ਨਹੀਂ ਹੈ ਕਿ ਉਹਦੇ ਕਰਕੇ ਮਾਂ ਭੈਣ ਦਾ ਹੀ ਇੱਕ ਕਰ ਦਿਓ। ਗਾਲਾਂ ਵੀ ਪੰਜਾਬੀ ਬੜੀਆਂ ਕੱਢਦੇ ਨੇ। ਕਈ ਵਾਰੀ ਕਹੀਦਾ ਵੀ ਕਿਉਂ ਭਾਈ ਤੁਸੀਂ ਗਾਲਾਂ ਕੱਢਦੇ ਹੋ, ਅਤੇ ਉਹ ਗਾਲ ਕੱਢਦਿਆਂ ਵੀ ਕਹਿ ਦਿੰਦੇ ਨੇ ਕਿ ਪਤਾ ਨਹੀਂ ਕਿਵੇਂ ਮੂੰਹੋਂ ਨਿਕਲ ਜਾਂਦੀ ਹੈ। ਗਾਲਾਂ ਵੀ ਛੱਡ ਦਿਓ ਤਾਂ ਚੰਗੀ ਗੱਲ ਹੈ। ਕਹਿੰਦੇ ਨੇ ਕਿ ਜੇ ਪੰਜਾਬੀ ਨੂੰ ਬਚਾਉਣਾ ਹੈ ਨਾ ਬੋਲੀ ਨੂੰ, ਤਾਂ ਗਾਲਾਂ ਕੱਢਣੀਆਂ ਛੱਡ ਦਿਓ, ਇਹ ਅਤੀ ਜ਼ਰੂਰੀ ਹੈ। ਇਹ ਕਹਿੰਦੇ ਨੇ ਕਿ ਜੇ ਭਰਾ ਭਰਾ ਵੀ ਲੜ ਪੈਣ ਨਾ ਤਾਂ ਫਿਰ ਵੀ ਇੱਕ ਦੂਜੇ ਨਾਲ ਖੈਬੜਨੋਂ ਹਟਦੇ ਨਹੀਂ ਅਤੇ ਡਾਂਗਾਂ ਕੱਢ ਲੈਂਦੇ ਨੇ। ਇਹ ਵੀ ਤਾਂ ਗੱਲ ਬਹੁਤੀ ਵਧੀਆ ਨਹੀਂ ਰਹੀ। ਹਾਂ, ਜ਼ਮਾਨੇ ਬਦਲ ਗਏ ਨੇ। ਇਹ ਸਾਡੀਆਂ ਵਿਰਾਸਤ ਜਿਹੜੀ ਹੈ ਉਹ ਸਾਡੇ ਲਹੂ ਦੇ ਵਿੱਚ ਹੈ, ਸਾਡੇ ਖੂਨ ਦੇ ਵਿੱਚ ਹੈ, ਕਿਉਂਕਿ ਸਦੀਆਂ ਸਦੀਆਂ ਤੋਂ ਕਦੀ Punjab ਉੱਜੜਿਆ, ਫਿਰ Punjab ਵਸਿਆ, ਕਿੰਨੇ ਇਹਦੇ 'ਤੇ ਹਮਲਾਵਰ ਆਏ, ਉਹਨਾਂ ਦਾ ਇਹਨਾਂ ਨੇ ਮੁਕਾਬਲਾ ਕੀਤਾ। ਪੰਜਾਬੀ ਦਾ ਜਿਹੜਾ ਅੱਜ ਦਾ ਇਹਨਾਂ ਦਾ ਕਹਿ ਲਓ ਕਿ ਕਰੈਕਟਰ ਹੈ ਜਾਂ ਇਹਨਾਂ ਦੀ ਸਰੀਰਕ ਬਣਤਰ ਹੈ, ਇਹ Punjab ਨੂੰ ਦੁਨੀਆ ਦੇ ਦੂਸਰਿਆਂ ਹਿੱਸਿਆਂ ਨੂੰ ਵੱਖਰਾ ਕਰਦੀ ਹੈ, ਕਿਉਂਕਿ ਕਹਿੰਦੇ ਨੇ ਪੰਜਾਬੀਆਂ ਨੂੰ ਨਿੱਤ ਮੁਹਿੰਮਾਂ ਰਹੀਆਂ ਨੇ। ਕਦੇ ਅਬਦਾਲੀ ਆ ਗਿਆ, ਕਦੇ ਗਜ਼ਨਵੀ ਆ ਗਿਆ, ਕਦੇ ਬਾਬਰ ਆ ਗਿਆ ਅਤੇ ਕਦੇ ਹੋਰ ਪਤਾ ਨਹੀਂ ਚੰਗੇਜ਼ੀ, ਅਤੇ ਕਿੰਨਿਆਂ ਨੇ ਸਾਡੇ Punjab ਦੀ ਹਿੱਕ ਦੇ ਉੱਪਰ ਆ ਕੇ ਆਪਣੇ ਆਪ ਨੂੰ ਸਥਾਪਿਤ ਕਰਨ ਦਾ ਯਤਨ ਕੀਤਾ। ਪੰਜਾਬੀਆਂ ਦਾ ਉਹਨਾਂ ਦੇ ਨਾਲ ਮੁਕਾਬਲਾ ਵੀ ਹੋਇਆ, ਰਲੇਵਾਂ ਵੀ ਹੋਇਆ ਅਤੇ ਕੁਛ ਗੁਣ ਜਿਹੜੇ ਨੇ ਉਹਨਾਂ ਦੇ ਵੀ ਸਾਡੇ ਅੰਦਰ ਜ਼ਰੂਰ ਆਏ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਪੰਜਾਬੀਆਂ ਨੂੰ ਬਹੁਤ ਸਹਿੰਦੜ, ਕੰਮ ਕਰਨ ਵਾਲੇ, ਮਿਹਨਤੀ, ਇਮਾਨਦਾਰ ਅਤੇ ਹੋਰ ਬਹੁਤ ਕੁਛ ਪੰਜਾਬੀਆਂ ਨੂੰ ਇਹ ਜਿਹੜੇ ਨੇ ਬਣਾਉਂਦੇ ਨੇ। ਗੁਰੂਆਂ, ਪੀਰਾਂ ਅਤੇ ਭਗਤਾਂ ਦੀ ਸਾਡੀ ਜਿਹੜੀ ਧਰਤੀ ਹੈ, ਇਹ ਧਰਤੀ ਸਾਡੇ ਲਈ ਮਾਣ ਮੱਤੀ ਧਰਤੀ ਹੈ ਅਤੇ ਅਸੀਂ ਇਹਦੇ 'ਤੇ ਫਖਰ ਵੀ ਕਰਦੇ ਹਾਂ, ਮਾਣ ਵੀ ਕਰਦੇ ਹਾਂ। ਕਹਿੰਦੇ ਨੇ ਕਰਮ ਕਰ, ਜ਼ਿਕਰ ਨਾ ਕਰ, ਸ਼ੁਕਰ ਕਰ, ਫਿਕਰ ਨਾ ਕਰ। ਸੋ ਕਰਮ ਕਰਨਾ ਸਾਡਾ ਫਰਜ਼ ਹੈ ਅਤੇ ਸ਼ੁਕਰ ਜਿਹੜਾ ਹੈ ਉਹ ਵੀ ਅਸੀਂ ਕਰਦੇ ਹੀ ਰਹਿੰਦੇ ਹਾਂ ਅਤੇ ਫਿਕਰ ਨਾ ਕਰ ਬੰਦਾ ਤਾਂ ਚੰਗਾ ਹੈ। ਕਹਿੰਦੇ ਮੇਰੇ ਸਬਰ ਦੀ ਖਬਰ ਰੱਬ ਨੂੰ ਹੈ, ਮੈਂ ਦੁਨੀਆ ਤੋਂ ਕੀ ਲੈਣਾ। ਸੋ ਰੱਬ 'ਤੇ ਵਿਸ਼ਵਾਸ ਰੱਖਣ ਵਾਲੇ ਪੰਜਾਬੀ ਸਬਰ ਅਤੇ ਸੰਤੋਖ ਨੂੰ ਆਪਣਾ ਗਹਿਣਾ ਸਮਝਦੇ ਨੇ। ਕਹਿੰਦੇ ਨੇ ਵਿਦੇਸ਼ਾਂ ਦੇ ਵਿੱਚ ਆ ਕੇ ਕੁਛ ਕੁ ਚੀਜ਼ਾਂ ਜਿਹੜੀਆਂ ਨੇ ਉਹ ਜ਼ਰੂਰ, ਕੁਛ ਪੁਆਇੰਟ ਮੈਂ ਨਾ ਗੂਗਲ ਫੋਲ ਰਹੀ ਸਾਂ ਅਤੇ ਕੁਛ ਲੋਕਾਂ ਦੇ ਕਮੈਂਟਸ ਜਿਹੜੇ ਸੀ, ਮੇਰੇ ਜੀਅ ਕਰਦਾ ਤੁਹਾਡਾ ਜ਼ਰੂਰ ਸਾਂਝੇ ਕਰਾਂ ਕਿ ਅਸੀਂ ਤਾਂ ਆਪਣੇ ਆਪ ਨੂੰ ਬਹੁਤ ਕਹਿੰਦੇ ਹਾਂ ਕਿ ਅਸੀਂ ਤਾਂ ਬਹੁਤ ਉੱਚੇ, ਅਸੀਂ ਤਾਂ ਦੂਜਿਆਂ ਨਾਲੋਂ ਵੱਖਰੇ ਹਾਂ, ਪਰ ਲੋਕ ਸਾਡੇ ਬਾਰੇ ਕੀ ਸੋਚਦੇ ਨੇ ਉਹ ਜ਼ਰੂਰ ਆਪਾਂ ਨੂੰ ਵੇਖ ਲੈਣਾ ਚਾਹੀਦਾ, ਸੁਣ ਲੈਣਾ ਚਾਹੀਦਾ, ਸੁਣ ਕੇ ਬਰਦਾਸ਼ਤ ਕਰ ਲੈਣਾ ਚਾਹੀਦਾ। ਕਈਆਂ ਦਾ ਵਿਚਾਰ ਇਹ ਹੈ ਕਿ ਐਕਸਟਰੀਮਲੀ ਜੈਲਸ ਪੀਪਲ ਨੇ, ਈਰਖਾਲੂ ਨੇ। ਉਹ ਕਹਿੰਦੇ ਨੇ ਕਿ ਇਹ ਜਿਹੜੇ ਨੇ ਇਹਨਾਂ ਨੂੰ ਇਸ ਗੱਲ ਤੋਂ ਜ਼ਰੂਰ ਬਚ ਕੇ ਰਹਿਣਾ ਚਾਹੀਦਾ, ਕਿਉਂਕਿ ਇਹਨਾਂ ਦਾ ਮਨ ਹੁੰਦਾ ਕਿ ਜੇ ਮੇਰੇ ਨਾਲ ਦੇ ਨੇ ਆਹ ਚੀਜ਼ ਲੈ ਲਈ, ਨਵੀਂ ਗੱਡੀ ਲੈ ਲਈ ਤਾਂ ਮੈਂ ਵੀ ਲੈਣੀ ਹੈ, ਗੁਆਂਢੀ ਨੇ ਵੱਡਾ ਘਰ ਲੈ ਲਿਆ ਤਾਂ ਮੈਂ ਵੀ ਵੱਡਾ ਘਰ ਕਰ ਲੈਣਾ। ਇਹ ਆਊਟ ਆਫ ਜੈਲਸੀ ਹੁੰਦਾ। ਅਗਾਂਹ ਵਧਣਾ ਜਿਹੜਾ ਉਹ ਹੋਰ ਚੀਜ਼ ਹੈ। ਕਹਿੰਦੇ ਕਿ ਹੌਲੀ ਹੌਲੀ ਹੋਣ ਵਾਲੀ ਤਰੱਕੀ ਤੋਂ ਦੁਖੀ ਨਾ ਹੋਵੋ।
ਇੱਕਦਮ ਪਹਾੜ 'ਤੇ ਚੜ੍ਹਨਾ ਬਹੁਤਾ ਸੌਖਾ ਨਹੀਂ ਹੁੰਦਾ, ਰਾਹ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਨੂੰ ਪੜਾਅ ਕਰਨਾ ਹੀ ਪੈਂਦਾ। ਇਸੇ ਤਰ੍ਹਾਂ ਕਈਆਂ ਦਾ ਇਹ ਵੀ ਵਿਚਾਰ ਹੈ, ਕਹਿੰਦੇ ਨੇ ਪੰਜਾਬੀ ਜਿਹੜੇ ਨੇ ਇਮੈਚੁਰ ਬਿਹੇਵੀਅਰ ਕਰਦੇ ਨੇ, ਇਹ ਪਰਪੱਕ ਬਿਹੇਵੀਅਰ ਨਹੀਂ ਕਰਦਾ, ਕਦੀ ਕਦੀ ਵਲਗਰ ਬਿਹੇਵੀਅਰ ਵੀ ਕਰ ਲੈਂਦੇ ਨੇ। ਸੋ ਬਈ ਲੈ ਲਓ, ਜੇ ਲੋਕੀ ਕਹਿੰਦੇ ਆ ਤਾਂ ਸਾਨੂੰ ਸੁਣ ਲੈਣਾ ਚਾਹੀਦਾ ਬਈ ਹੋ ਸਕਦਾ ਕਿਤੇ ਮੈਂ ਤਾਂ ਨਹੀਂ ਕਰ ਰਹੀ ਵਲਗਰ ਬਿਹੇਵੀਅਰ ਜਾਂ ਮੇਰੇ ਨਾਲ ਦਾ ਤਾਂ ਨਹੀਂ ਕੋਈ ਕਰ ਰਿਹਾ। ਇਸ ਤੋਂ ਪਹਿਲਾਂ ਕਿ ਲੋਕੀ ਸਾਡੇ 'ਤੇ ਉਂਗਲੀ ਚੁੱਕਣ, ਕਿਉਂ ਨਾ ਆਪਾਂ ਆਪਣੀ ਉਂਗਲੀ ਨੂੰ ਆਪਣੇ ਵੱਲ ਹੀ ਕਰ ਲਈਏ। ਸਿਆਣੇ ਕਹਿੰਦੇ ਇੱਕ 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 ਤੁਸੀਂ ਦੂਜੇ ਵੱਲ ਕਰਦੇ, ਚਾਰ ਸਾਡੇ ਵੱਲ ਹੁੰਦੀਆਂ। ਮੈਨੂੰ ਲੱਗਦਾ ਆਪਾਂ ਪੰਜੇ ਹੀ ਆਪਣੇ ਵੱਲ ਕਰ ਲਈਏ ਕਿ ਹੋ ਸਕਦਾ ਕਿਤੇ ਅਸੀਂ ਕਿਤੇ ਗਲਤੀ ਤਾਂ ਨਹੀਂ ਕਰ ਰਹੇ। ਕਈਆਂ ਦਾ ਕਹਿਣਾ ਇਹ ਵੀ ਹੈ ਕਿ ਬੜੇ ਅਟੈਂਸ਼ਨ ਸੀਕਰ ਆ, ਵੀ ਜਿੱਥੇ ਵੀ ਬੈਠੇ ਹੁੰਦੇ ਨੇ ਉੱਥੇ ਜ਼ਰੂਰ ਆਪਣੇ ਨੂੰ ਕਹਿਣਗੇ ਮੈਂ ਤਾਂ ਪੰਜਾਬੀ ਆ, ਮੈਂ ਤਾਂ ਉਹ ਹਾਂ। ਦੂਜਿਆਂ ਦੇ ਨਾਲੋਂ ਵੱਖਰਾ ਹੋਣ ਦਾ ਇਹਨਾਂ ਨੂੰ ਚਾਅ ਜਿਹਾ ਚੜ੍ਹਿਆ ਰਹਿੰਦਾ। ਖਰੇ ਤਾਂ ਮਾੜੀ ਗੱਲ ਤਾਂ ਨਹੀਂ ਹੈਗੀ, ਬਟ ਦੂਜਿਆਂ ਦਾ ਧਿਆਨ ਖਿੱਚਣ ਲਈ ਆਪਾਂ ਐਵੇਂ ਹੀ ਫੋਕੀਆਂ ਫੜਾਂ ਨਾ ਮਾਰੀ ਜਾਈਏ। ਉਹ ਵੀ ਸਾਡੇ ਲਈ ਮੈਨੂੰ ਲੱਗਦਾ ਕਿ ਅੱਜ ਦੇ ਯੁੱਗ ਦੇ ਵਿੱਚ ਜਦੋਂ ਕਿ ਪੰਜਾਬੀ ਸਭ ਜਗ੍ਹਾ 'ਤੇ ਫੈਲੇ ਹੋਏ ਨੇ, ਹੁਣ ਅਸੀਂ ਇੱਕ ਖਿੱਤੇ ਦੇ ਵਿੱਚ ਨਹੀਂ ਹੈ ਕਿ ਅਸੀਂ ਆਪਣੇ ਭਰਾਵਾਂ ਦੇ ਮੂਹਰੇ ਬੜ੍ਹਕਾਂ ਮਾਰਨੀਆਂ, ਸ਼ਰੀਕੇ ਦੇ ਮੂਹਰੇ ਬੜ੍ਹਕਾਂ ਮਾਰਨੀਆਂ। ਇੱਥੇ ਅਸੀਂ ਦੂਜੀਆਂ ਕਮਿਊਨਿਟੀਜ਼ ਦੇ ਮੂਹਰੇ ਵੀ ਅਗਰ ਅਟੈਂਸ਼ਨ ਸੀਕਰ ਬਣ ਜਾਵਾਂਗੇ ਤਾਂ ਮੈਨੂੰ ਲੱਗਦਾ ਕਿ ਸਮਟਾਈਮਸ ਉਹ ਚੀਜ਼ ਦੂਜਿਆਂ ਨੂੰ ਪਸੰਦ ਨਹੀਂ ਹੁੰਦੀ। ਕਈ ਇਹ ਵੀ ਕਹਿ ਰਹੇ ਨੇ ਕਿ ਕਹਿੰਦੇ ਨੇ ਇਹ ਲੌਜੀਕਲ ਨੇ, ਇਹ ਗੱਲ ਜਿਹੜੀ ਹੈ ਨਾ ਵੈਲਿਡ ਆਰਗੂਮੈਂਟ ਨਹੀਂ ਦਿੰਦੇ ਅਤੇ ਐਵੇਂ ਹੀ ਘਸੋੜੀ ਜਾਂਦੇ ਨੇ। ਮੈਂ ਇਸ ਗੱਲ ਨਾਲ ਬਹੁਤੀ ਸਹਿਮਤ ਨਹੀਂ ਹਾਂ। ਮੈਨੂੰ ਪਤਾ ਅਸੀਂ ਪੰਜਾਬੀ ਲੌਜੀਕਲ ਆ, ਅਸੀਂ ਹਮੇਸ਼ਾ ਲੌਜਿਕ ਨਾਲ ਗੱਲ ਕਰਦੇ ਹਾਂ ਕਿਉਂਕਿ ਅਸੀਂ ਬਹੁਤ ਔਖੀਆਂ ਘੜੀਆਂ ਦੇ ਵਿੱਚੋਂ ਲੰਘੇ ਹੋਏ ਹਾਂ। ਸਾਨੂੰ ਪਾੜ ਕੇ ਦੋ ਕਰ ਦਿੱਤਾ ਸੀ, ਲੱਖਾਂ ਦੀ ਗਿਣਤੀ ਦੇ ਵਿੱਚ ਅਸੀਂ ਮਰ ਗਏ ਸਾਂ, ਪਰ ਫਿਰ ਵੀ ਅਸੀਂ ਆਪਣਾ ਉਹ ਜਿਹੜਾ ਜ਼ਬਤ ਹੈ ਉਹਨੂੰ ਛੱਡਿਆ ਨਹੀਂ। ਅਸੀਂ ਲੌਜੀਕਲ ਜ਼ਰੂਰ ਹੈਗੇ ਹਾਂ, ਪਰ ਜੇ ਕੋਈ ਸਾਨੂੰ ਕਹਿੰਦਾ ਤਾਂ ਚਾਹੋ ਆਪਾਂ ਹੋਰ ਜ਼ਿਆਦਾ ਲੌਜੀਕਲ ਬਣੀਏ, ਅਸੀਂ ਆਪਣੀ ਗੱਲ ਜਿਹੜੀ ਉਹਨੂੰ ਦਲੀਲ ਦੇ ਨਾਲ ਕਰੀਏ ਤਾਂ ਜੋ ਅਗਲੇ ਨੂੰ ਦਲੀਲ ਸਾਡੀ ਸਮਝ ਆ ਜਾਵੇ। ਸੋ ਇੱਕ ਹੋਰ ਵੀ ਕਦੀ ਕਦੀ ਸਾਡੇ 'ਤੇ ਲੱਗ ਜਾਂਦਾ, ਈਗੋਇਸਟਿਕ ਨੇ, ਹੰਕਾਰ ਬੜਾ ਕਰਦੇ ਨੇ ਅਤੇ ਪੰਜਾਬੀ 'ਚ ਤਾਂ ਕਹਿੰਦੇ ਨੇ ਹੰਕਾਰਿਆ ਸੋ ਮਾਰਿਆ। ਭਈ ਆਪਾਂ ਹੰਕਾਰ ਕਾਹਨੂੰ ਕਰਨਾ, ਜੋ ਦਿੱਤਾ ਰੱਬ ਦਾ ਸ਼ੁਕਰ ਕਰੋ। ਕਹਿੰਦੇ ਨੇ ਕਿ ਮਾਣ ਕਰਨਾ ਚਾਹੀਦਾ, ਸਵੈ ਮਾਣ ਹੋਣਾ ਚਾਹੀਦਾ, ਸੈਲਫ ਰਿਸਪੈਕਟ ਹੋਣੀ ਚਾਹੀਦੀ ਹੈ। ਪਰ ਸਵੈ ਮਾਣ ਜਿਹੜਾ ਵਾ ਉਸ ਤੋਂ ਆਉਂਦਾ ਜੋ ਤੁਸੀਂ ਆਪਣੇ ਬਾਰੇ ਮਹਿਸੂਸ ਕਰਦੇ ਹੋ, ਨਾ ਕਿ ਜੋ ਦੂਸਰੇ ਸਾਡੇ ਬਾਰੇ ਕਹਿੰਦੇ ਨੇ। ਸੋ ਅਸੀਂ ਆਪਣੇ ਬਾਰੇ ਕੀ ਮਹਿਸੂਸ ਕਰਦੇ ਹਾਂ, ਉਹ ਸਾਡਾ ਸੈਲਫ ਰਿਸਪੈਕਟ ਹੈ। ਦੂਜੇ ਸਾਡੇ ਸਾਹਮਣੇ ਸਾਡੀ ਇੱਜ਼ਤ ਕਰੀ ਜਾਣ, ਪਿੱਠ ਪਿੱਛੇ ਨਾ ਕਰਨ, ਤਾਂ ਉਹਦਾ ਕੋਈ ਬਹੁਤਾ ਮਹੱਤਵ ਨਹੀਂ ਹੁੰਦਾ। ਸੋ ਆਪਣੇ ਆਪ ਨੂੰ ਸੈਲਫ ਰਿਸਪੈਕਟ ਅਸੀਂ ਪੈਦਾ ਕਰਨੀ ਹੈ, ਨਾ ਕਿ ਅਸੀਂ ਤੇ ਚੰਗੇ ਵਿਚਾਰ ਹੋਣੇ ਚਾਹੀਦੇ ਨੇ। ਬਟ ਕਹਿੰਦੇ ਨੇ ਵਿਚਾਰ ਭਾਵੇਂ ਕਿੰਨੇ ਵੀ ਚੰਗੇ ਹੋਣ, ਪਰ ਅਮਲੀ ਰੂਪ ਵਿੱਚ ਬੋਲੇ ਜਾਣ ਤੱਕ ਉਹਨਾਂ ਦਾ ਖਾਸ ਮਹੱਤਵ ਨਹੀਂ ਹੁੰਦਾ। ਸੋ ਅਸੀਂ ਉੱਚੇ ਵਿਚਾਰ ਜ਼ਰੂਰ ਰੱਖਦੇ ਆ, ਪਰ ਜੇ ਅਸੀਂ ਉਹਨਾਂ ਨੂੰ ਅਮਲੀ ਰੂਪ ਵਿੱਚ ਵਰਤਦੇ ਨਹੀਂ ਤਾਂ ਉਹ ਬਿਲਕੁਲ ਬੇਮਾਇਨਾ ਹੋ ਜਾਂਦੇ ਨੇ। ਸੋ ਇਹ ਕੁਛ ਚੀਜ਼ਾਂ ਨੇ ਜਿਹੜੀਆਂ ਕਿ ਚੇਤੰਨ ਕਰਨ ਵਾਲੀਆਂ ਨੇ, ਚੈਲੰਜਿੰਗ ਨੇ, ਚੁਣੌਤੀਆਂ ਨੇ, ਜਿਨ੍ਹਾਂ ਦਾ ਪੰਜਾਬੀਆਂ ਨੂੰ ਹਰ ਖੇਤਰ ਦੇ ਵਿੱਚ ਧਿਆਨ ਰੱਖਣਾ ਬਣਦਾ।